ਹਾਂਜੀ, ਸਤਿ ਸ੍ਰੀ ਅਕਾਲ ਜੀ, ਤੇ ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਜੋ ਟਾਈਮ ਹੋ ਚੁੱਕਿਆ ਜੀ ਸ਼ਾਮ ਦਾ, ਛੇ ਵੱਜਣ ਵਾਲੇ ਨੇ। ਮੂੰਹ ਤੋਂ ਪਸੀਨੇ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕੱਪੜਿਆਂ ਤੋਂ ਵੀ ਇੰਨਾ ਬੁਰਾ ਹਾਲ ਹੋਇਆ ਪਿਆ ਕੰਮ ਕਰਦਿਆਂ ਦਾ, ਇੰਨੀ ਜ਼ਿਆਦਾ ਗਰਮੀ ਹੈ। ਤੇ ਮੈਂ ਉਹ ਮਗਰ ਪਿੱਛੇ ਪੌਦਾ ਤਿਆਰ ਕਰਕੇ ਹਟਿਆ, ਉੱਥੇ ਪਨੀਰੀ ਸਿੱਟਣੀ ਆਪਾਂ ਨੇ ਚਾਰ ਵਾਲੀ ਮੱਕੀ ਦੀ, ਇੱਕ ਸੌ ਛੱਬੀ ਦੀ ਪੌਦ, ਤੇ ਇੱਥੋਂ ਦੀ ਪਾਣੀ ਵਾਲਾ ਲੀਹਾ ਬਣਾਵਾਂਗੇ। ਤੇ ਇਸੇ ਕਰਕੇ ਆਪਾਂ ਨੇ ਅੱਜ ਉਹ ਬਾਅਦ ਤਾਂ ਇੱਥੇ ਖਾਲ ਵਾਲਾ ਵਾਹ ਲਾਂਗੇ। ਤੇ ਗਰਮੀ ਇੰਨੀ ਬਹੁਤ ਜ਼ਿਆਦਾ ਜੀ, ਮਹਾਰਾਜ ਕਿਰਪਾ ਕਰਦੇ ਮੀਂਹ ਪਾ ਦੇ, ਨਹੀਂ ਬਹੁਤ ਬੁਰਾ ਹਾਲ ਹੋ ਜੂ ਲੋਕਾਂ ਦਾ। ਚੱਲ ਆਪਾਂ ਤਾਂ ਹੁਣ ਖੇਤਾਂ 'ਚ ਗਿੱਝੇ ਹੋਏ ਆ ਕੰਮ ਕਰਨ, ਮਜ਼ਦੂਰਾਂ ਨਾਲ ਸਾਰਾ ਰਲ ਮਿਲ ਕੇ ਕਰਦੇ ਆ। ਜਿਹੜੇ ਵਿਹਲੇ ਰਹਿੰਦੇ ਨੇ ਉਹ ਧੁੱਪ 'ਚ ਘੰਟਾ ਵੀ ਨਹੀਂ ਆ ਸਕਦੇ, ਦਸ ਮਿੰਟ ਵੀ। ਆਪਾਂ ਸਵੇਰੇ ਤਿੰਨ ਵਜੇ ਉੱਠਦੇ ਹਾਂ, ਚਾਰ ਵਜੇ, ਫਿਰ ਸ਼ਾਮ ਦੇ ਅੱਠ ਵਜੇ ਵੜਦੇ ਹਾਂ ਘਰੇ। ਗਰਮੀ ਗਰਮੀ ਤੁਸੀਂ ਦੇਖ ਲਓ, ਸਾਹ ਚੜ੍ਹਿਆ ਪਿਆ। ਚੱਲ ਗਰਮੀ ਤਾਂ ਲੱਗਦੀ ਸਭ ਨੂੰ ਹੈ, ਪਰ ਆਪਣੀ ਮਜਬੂਰੀ ਹੈ, ਮਜਬੂਰੀ ਕਾਰਨ ਆਪਾਂ ਨੂੰ ਗਰਮੀ ਘੱਟ ਲੱਗਦੀ ਹੈ। ਇੱਧਰ ਆ ਜੋਤ ਨੇ ਇੱਕ ਖੇਡ ਜਿਹੀ ਕਰਵਾਤੀ ਸੀ ਮੈਥੋਂ, ਥਾਂ ਬਚਿਆ ਪਿਆ ਸੀ ਤੇ ਮੈਂ ਮੱਕੀ ਦੂਜੇ ਖੇਤ ਬੀਜਤੀ ਸੀ। ਕਹਿੰਦਾ ਡੈਡੀ ਆ ਵਿਹਲਾ ਵਾਹਣ ਪਿਆ, ਬੀਜ ਵੀ ਪਿਆ ਸੀ, ਕਹਿੰਦਾ ਤੂੰ ਇਹਦੇ ਕੱਢ ਮਸ਼ੀਨ ਦੇ ਚਾਰ ਗੇੜੇ। ਮੈਨੂੰ ਐਂ ਲੱਗ ਰਿਹਾ ਸੀ ਸੌ ਸਵਾ ਸੌ ਕੁਇੰਟਲ ਚਾਰ ਦਾ ਹੋ ਜੂ। ਜੇ ਆਪਾਂ ਜਵਾਕ ਨੂੰ ਸਾਰਾ ਪਤਾ ਹੁੰਦਾ, ਧੀ ਪੁੱਤਰੀ ਗੱਲ ਮੰਨਣੀ ਵੀ ਚਾਹੀਦੀ ਹੈ। ਤੇ ਇਹਦੀ ਗੱਲ ਮੇਰੇ ਸਕੀਮ ਇੰਨੀ ਫਿੱਟ ਆਈ, ਸਿਰਫ ਪਤਲੀਆਂ ਹੀ ਦੋ ਸਪਰੇਆਂ ਕਰੀਆਂ ਸਾਰੀ ਮੱਕੀ, ਤੁਹਾਨੂੰ ਦੱਸਿਆ ਸੀ। ਤੇ ਆਹ ਮੱਕੀ ਦੇਖੋ ਬਾਈ, ਸਾਥੋਂ ਇੱਥੇ ਰੇਹ ਵੀ ਦੋ ਵਾਰੀ ਡਿੱਗਿਆ ਗਾ, ਤੀਜੀ ਵਾਰ ਅਸੀਂ ਕੇਰਾਂ ਉਹਦੇ ਵਿੱਚ ਧਰਤਾ ਜੀ ਖੇਲ 'ਚ, ਚੌਥੀ ਵਾਰ ਰੇਹ ਡਿੱਗਿਆ, ਉਧਰ ਤਾਂ ਚਾਰ ਵਾਰੀ ਲੱਗ ਗਿਆ ਸੀ ਜੀ। ਇਹਨੂੰ ਸਾਰੀ ਨੂੰ ਤੀਜੀ ਵਾਰ ਆ। ਵਾਢੇ ਵਾਲੀ ਮੱਕੀ ਨੂੰ ਵੀ ਦੇਖੋ ਕੈਸੀ ਆ ਮੱਕੀ। ਇੱਕ ਕਿੱਲਾ ਆਪਣੇ ਆ ਮੱਕੀ ਦਾ, ਤੇ ਕਿੱਲਾ ਇਹਦਾ ਗਾ, ਤੇ ਆਹ ਸਾਢੇ ਚਾਰ ਕਿੱਲੇ ਇਹਦੇ ਨੇ। ਤੇ ਬਹੁਤ ਟੌਪ ਦੀ ਮੱਕੀ ਹੈ। ਤੇ ਦਿਖਾਵਾਂ ਮੈਂ ਸ਼ੇਰ ਨੂੰ ਕਿਵੇਂ ਮੁੜ ਕੇ ਮੁੜ ਕੇ ਹੋਇਆ। ਕੇਰਾਂ ਤਾਂ ਅਸੀਂ ਦੋਨੇ ਪਿਓ ਪੁੱਤ ਪੂਰੀ ਜੰਗ ਲੜ ਰਹੇ ਹਾਂ ਖੇਤੀਬਾੜੀ ਦੀ, ਪੂਰਾ ਮਿਹਨਤ ਕਰ ਰਹੇ ਹਾਂ। ਚਲੋ ਪ੍ਰਮਾਤਮਾ ਕਿਰਪਾ ਕਰੂ, ਵਾਧਾ ਕਰੇ, ਸਾਨੂੰ ਤਰੱਕੀਆਂ ਦੇਵੇ। ਤੇ ਤੁਸੀਂ ਵੀ ਆਪ ਸਾਡੇ ਵਾਸਤੇ ਅਰਦਾਸ ਕਰਨੀ, ਵਾਹਿਗੁਰੂ ਮਿਹਨਤ ਕਰਦੇ ਨੇ ਤੇ ਅਸੀਂ ਟਾਈਮ ਤੋਂ ਟਾਈਮ ਕੱਢ ਕੇ, ਚੱਲ ਤੁਹਾਡੀ ਗਾਉਣ ਤਾਂ ਨਹੀਂ ਬਣਾਉਣੇ, ਵੀਡੀਓ ਬਣਾਉਣੇ ਆ, ਸ਼ੌਂਕ ਦੇ ਤੌਰ ਤੇ ਲਾ ਲਓ, ਪੈਸੇ ਬਣਾਉਣ ਦੇ ਤੌਰ ਤੇ ਲਾ ਲਓ। ਤੁਸੀਂ ਲਾਇਕ ਕਰਦੇ ਹੋ, ਦੇਖਦੇ ਹੋ, ਪਸੰਦ ਕਰਦੇ ਹੋ, ਸਾਡਾ ਹੌਸਲਾ ਵਧਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣਾਂ, ਭਾਈਆਂ, ਵੀਰਾਂ, ਬਜ਼ੁਰਗਾਂ, ਬੱਚਿਆਂ ਦਾ। ਤੇ ਐਂ ਸਾਨੂੰ ਪਿਆਰ ਦਿੰਦੇ ਰਹੋ। ਅਸੀਂ ਹੌਸਲੇ ਨਾਲ ਇੰਨੀ ਗਰਮੀ 'ਚ ਆਪਦੇ ਕੰਮ ਕਰਦੇ ਕਰਦੇ ਤੁਹਾਡੇ ਵਾਸਤੇ, ਦੇਖਣ ਵਾਸਤੇ, ਮਨੋਰੰਜਨ ਵਾਸਤੇ, ਪਿਆਰ ਵਾਸਤੇ, ਕੰਮ ਸਿਖਾਉਣ ਵਾਸਤੇ, ਜਿੰਨੀ ਕੁ ਸਾਨੂੰ ਸਕਿੱਲ ਆਉਂਦੀ ਹੈ ਵੀਡੀਓ ਬਣਾਉਣੇ ਆ, ਤੇ ਤੁਸੀਂ ਪਿਆਰ ਦਿੰਦੇ ਰਹੋ, ਤੁਹਾਡੇ ਨਾਲ ਬਣੇ ਰਹੀਏ। ਮਿਲਦੇ ਹਾਂ ਅੱਗੇ। ਚਲੋ ਗਰਮੀ ਬਹੁਤ ਹੈ। ਠੀਕ ਹੈ ਜੀ। ਕਿਵੇਂ ਗੱਲਬਾਤ ਜਿਹੜੀ ਤੁਸੀਂ ਉਦਣ ਠੇਕੇ ਵਾਲੇ ਵਾਹਣ ਵਾਲੀ ਗੱਲ ਕਰਦੇ ਸੀ ਵੀ ਗੁਰਮੀਤ ਭੈਣ ਨੂੰ ਠੇਕਾ ਕਰ ਦਿੱਤਾ, ਆਹ ਵਾਹਣ ਆ ਬਾਈ ਗੁਰਮੀਤ ਭੈਣ ਦਾ ਸਾਰਾ।
ਇਹ ਇਹਨੇ ਬੈ ਲੈਤਾ ਆਪਦੇ ਪੈਸਿਆਂ ਦਾ, ਤਿੰਨ ਸਾਲ ਹੋ ਗਏ ਉਹ ਦਵਾਇਆ ਭੈਣ ਨੂੰ, ਮੈਂ ਹੀ ਦਵਾਤਾ ਸੀ, ਮੈਂ ਭੈਣੇ ਇੱਥੇ ਲੈ ਲੈ। ਤੇ ਇਹ ਆਪਣੇ ਕੋਲ ਠੇਕੇ ਤੇ ਆ, ਚਲੋ ਠੇਕਾ ਦੇਣਾ ਆਪਾਂ ਨੂੰ ਸਮਾਂ ਹੋਰਾਂ ਨੂੰ ਦਸ ਹਜ਼ਾਰ ਘੱਟ ਦਿੱਤਾ। ਤੇ ਆਹ ਵੀ ਆਪਾਂ ਨੂੰ ਸੱਤਰ ਸੱਤਰ ਨੂੰ ਮਿਲ ਗਿਆ ਬਿਨਾਂ ਮੋਟਰ ਵਾਲਾ ਵਾਹਨ ਸਾਰਾ ਆਹ ਆ। ਤੇ ਇਹ 'ਚ ਪਾਣੀ ਦਾ ਜੁਗਾੜ ਹੈ ਨਹੀਂ ਸੀ, ਮੈਂ ਲਿਆ ਕੇ ਪੰਜ ਹਜ਼ਾਰ ਦਾ ਪੈਪ, ਰੱਸਾ ਪੈਪ ਦੇਖੋ ਐਂ ਵਸਾ ਲਿਆ ਬਾਈ, ਇੱਥੇ ਕੱਢ ਲਿਆ ਸੈਂਟਰ 'ਚ, ਇੱਥੋਂ ਸਾਰਾ ਵਾਹਣ ਕਵਰ ਹੋ ਜਾਂਦਾ। ਕਿਵੇਂ ਲੱਗੀ ਮੇਰੀ ਸਕੀਮ ਦੱਸਿਓ। ਤੇ ਇੱਥੋਂ ਸਾਰਾ ਵਾਹਣ ਕਵਰ ਹੋ ਜਾਣਾ ਐ, ਆਪਦੇ ਵਾਹਣ ਵਿੱਚ ਵਸਾ ਲਿਆ, ਨਾਲੇ ਕੋਈ ਡਿੱਕਾ ਨਹੀਂ। ਤੇ ਉਹ ਆਪਣੀ ਮੋਟਰ ਮੂਹਰੇ ਬੰਨ੍ਹ ਦਿੰਦੇ ਹਾਂ। ਤੇ ਜਦੋਂ ਇੱਧਰੋਂ ਵਾਹਣ ਭਰ ਜਾਂਦਾ ਤੇ ਉਹ ਮੋਟਰ ਮੂਹਰੇ ਖੋਲ੍ਹ ਦਿੰਦੇ ਹਾਂ ਤੇ ਆਹ ਸਾਰਾ ਵਾਹਣ ਭਰ ਜਾਂਦਾ। ਉਹ ਉੱਧਰ ਵੀ ਆਪਣੀ ਗਾਹਾਂ ਸਿੱਧੀ ਬਿਜਾਈ ਕਰੀ ਹੋਈ ਹੈ, ਉਹਨੂੰ ਕੱਲ੍ਹ ਨੂੰ ਪਾਣੀ ਲਾਵਾਂਗੇ ਦੇਖ ਕੇ, ਪਹਿਲਾਂ ਇਹਨੂੰ ਭਰਦੀ ਸਾਰੇ ਨੂੰ। ਤੇ ਉਹ ਮਿਲਦੇ ਆ ਤੁਹਾਨੂੰ, ਬਣੇ ਰਹੋ। ਹਾਂਜੀ, ਤਰੀਕ ਅੱਜ ਹੋ ਗਈ ਗਿਆਰਾਂ ਤੇ ਝੋਨਾ ਆਪਣਾ ਬੀਜਿਆ, ਦੇਖ ਸਕਦੇ ਹੋ ਕਿਵੇਂ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਪਾਂ ਕਰ ਰਹੇ ਹਾਂ ਨੋਮਨੀ ਗੋਲਡ। ਨੋਮਨੀ ਗੋਲਡ ਜਿੰਨੇ ਵੀ ਤੇ ਕੱਖ ਨੇ ਸਾਰਿਆਂ ਨੂੰ ਮਾਰ ਦੂਗੀ, ਇਕੱਲਾ ਝੋਨਾ ਰਹਿ ਜੂ। ਫਿਰ ਜਿੱਥੇ ਝੋਨਾ ਸਿੱਧਾ ਹੋਇਆ, ਮਤਲਬ ਕਿ ਡਾਲ ਲਾਉਣ ਵਾਲੇ ਹੋਏ, ਉਹ ਤਾਂ ਬੂਝਾ ਬਹੁਤ ਮਾਰ ਦਿੰਦਾ, ਉੱਥੇ ਵਿੱਚੋਂ ਹੀ ਪੱਟ ਕੇ ਡਾਲ ਲੱਗ ਜਾਂਦੇ ਨੇ। ਕੇਰਾ ਮਿਹਨਤ 'ਚ ਰਹੀ ਕੰਮ ਆ, ਜਦੋਂ ਹੋ ਗਈ ਫਿਰ ਇਹ ਬਹੁਤ ਵਧੀਆ ਰਹਿੰਦੀ ਹੈ। ਸਿਰਫ ਮੈਨੂੰ ਲੱਗਦਾ ਦਸ ਬਾਰਾਂ ਮਿੰਟਾਂ 'ਚ ਮਾਰ ਦੂ ਬਾਈ ਦਵਾਈ। ਤੇ ਦੋ ਸੌ ਰੁਪਏ ਕਿੱਲਾ ਜੀ, ਇਹ ਸਸਤਾ ਪੈਂਦਾ, ਨਾਲੇ ਇਹਦੇ ਨਾਲ ਥਾਂ ਨਹੀਂ ਰਹਿੰਦਾ, ਇਕੱਲੇ ਇਕੱਲੇ ਬੂਝੇ 'ਤੇ ਪਊ। ਢੋਲੀਆਂ ਨਾਲ ਫਿਰ ਵੀ ਥਾਂ ਰਹਿ ਜਾਂਦਾ ਜੀ, ਇਹਨਾਂ ਨਾਲ ਥਾਂ ਨਹੀਂ ਰਹਿੰਦਾ ਹੈਗਾ। ਦਿਨੋਂ ਦਿਨ ਲੇਬਰ ਘਟਦੀ ਜਾਂਦੀ ਹੈ, ਕਿਉਂ ਜਿਹੜੇ ਲੇਬਰ 'ਚ ਕੰਮ ਕਰ ਦਿੰਦੇ ਉਹ ਫੈਕਟਰੀਆਂ 'ਚ ਜਾਣ ਲੱਗ ਗਏ, ਕੁਛ ਬੱਚੇ ਬਾਹਰ ਵਗ ਗਏ, ਅਤੇ ਜਿਹੜੇ ਪੁਰਾਣੇ ਸੀ ਉਹ ਬਜ਼ੁਰਗ ਹੋ ਗਏ, ਉਹਨਾਂ ਤੋਂ ਹੁਣ ਕੰਮ ਹੁੰਦਾ ਨਹੀਂ ਉਹਨਾਂ, ਅਤੇ ਘੱਟ ਗਏ ਬੰਦੇ, ਬਹੁਤ ਕੰਮ ਵਾਲੇ ਘੱਟ ਮਿਲਦੇ ਨੇ। ਚਲੋ ਫਿਰ ਕੋਈ ਨਾ ਕੋਈ ਹੱਲ ਤਾਂ ਹੁੰਦਾ ਹੀ ਹੈ, ਬਦਲਾਅ ਨਿਕਲਦਾ ਹੀ ਹੈ ਨਾ। ਮੇਰੇ ਐਡ ਮੈਂ ਐਡੀ ਦੂਰ ਆ, ਉਰੇ ਮੇਰੇ ਮੂੰਹ ਤੱਕ ਦਵਾਈ ਆਈ ਜਾਂਦੀ ਹੈ। ਅਤੇ ਬਹੁਤ ਸੁੱਖ ਵਾਲੀ ਚੀਜ਼ ਬਣ ਗਈ ਬਈ, ਚੱਲ ਹੋ ਜਾਣਗੇ ਚਾਰ ਦਾਣੇ, ਮਿਹਨਤ ਆ ਆਪਦੀ। ਅਤੇ ਫਿਰ ਗੱਡ ਮੈਂ ਤੇ ਰੇਹ ਰੂ ਸਿੱਟਾਂਗੇ, ਸਾਂਭਾਂਗੇ ਇਹਨੂੰ। ਅਤੇ ਪਾਣੀ ਦੀ ਅਸੀਂ ਨਹੀਂ ਲਾਇਆ ਪਾਣੀ ਇਹਨੂੰ ਵੀ ਇੱਕ ਸਪਰੇਅ ਕਰਕੇ ਲਾਵਾਂਗੇ ਅਤੇ ਬਹੁਤ ਵਧੀਆ ਹੋ ਜੂਗੀ ਪੂਰੀ ਇਹ। ਲੱਗੇ ਇਹ ਪੰਜ ਚਾਰ ਦਿਨਾਂ 'ਚ ਕੱਖ ਮਰ ਜਾਣਗੇ, ਫਿਰ ਇਹਦੀ ਯੂਰੀਆ ਲਾ ਕੇ ਪਾਣੀ ਲਾ ਦਾਂਗੇ ਇਹਨੂੰ, ਪਰਸੋਂ ਨੂੰ ਪਾਣੀ ਲਾਵਾਂਗੇ। ਕੱਲ੍ਹ ਦਾ ਦਿਨ ਇਹਨੂੰ ਪਾਣੀ ਹੋਰ ਨਹੀਂ ਲਾਉਂਦੇ। ਬਰੀਕ ਟਾਇਰ ਨੇ, ਦਬਦਾ ਜਾਂਦਾ ਬਾਈ ਦੇਖੋ। ਮੈਂ ਤਾਂ ਇਹਨੂੰ ਲੰਮੇ ਲੋਟ ਕਿਹਾ ਸੀ ਘੱਟ ਲੈਣਾ ਪੈਂਦੇ, ਚੱਲ ਹੁਣ ਇਹਨੇ ਕਰਨ ਲੱਗ ਗਿਆ, ਕੋਈ ਗੱਲ ਹੀ ਆ, ਕੋਈ ਗੱਲ ਨਹੀਂ। ਚਲੋ।
ਐ ਜੁਗਾੜ ਕਰਿਆ ਹੋਇਆ ਬਾਈਆਂ ਦਾ ਤੇ ਬਹੁਤ ਵਧੀਆ। ਕਣਕ ਤੇ ਆਪਾਂ ਗੁੱਲੀ ਡੰਡੇ ਵਾਲੀ ਇਸੇ ਨਾਲ ਹੀ ਕਰੀ, ਮੈਗਨੀਜ਼ਾਂ ਇਹਨਾਂ ਨਾਲ ਕਰੀਆਂ ਸੀ, ਬਹੁਤ ਵਧੀਆ ਰਿਜ਼ਲਟ ਆਇਆ ਸੀ ਉਹਦਾ। ਚਲੋ ਹੁਣ ਜੀਰੀ ਆ ਦੇਖੋ ਬਈ, ਬੀਜੀ ਕਿਵੇਂ ਲੱਗੀ ਤੁਹਾਨੂੰ ਦੱਸਿਓ, ਜੀਰੀ ਬਾਰੇ ਕਮੈਂਟ ਜ਼ਰੂਰ ਕਰਿਓ। ਦੋ ਵਾਰੀ ਲੰਘਦਾ ਖੱਤੇ 'ਚ। ਹੁਣ ਆਪਾਂ ਨੇ ਆਹ ਬਾਹ ਖੇਤ ਰਮਾਉਣਾ। ਤੁਸੀਂ ਮੇਰੀ ਗੱਲ ਸਮਝ ਰਹੇ ਹੋਣੇ ਵੀ ਤਕਨੀਕ ਦਾ ਹਿਸਾਬ ਹੈ। ਆਪਾਂ ਨੇ ਵੀ ਦਿਹਾੜੀ ਪਾਉਣ ਨੂੰ ਬੰਦੇ ਦੇ ਖਾਲ ਕੱਸੀ ਦੇ ਵਿੱਚ ਪਾਣੀ ਰਹਿੰਦਾ, ਬਿਜੀ ਹੋਣ ਨੂੰ ਆਪਾਂ ਕਿਸੇ ਨੂੰ ਨਾ ਡਿਸਟਰਬ ਕਰੀਏ, ਨਾ ਕਿਸੇ ਝੱਲੀਏ। ਆਪਾਂ ਆਪਦਾ ਲਿਆ ਕੇ ਪੈਪ ਬੰਨਿਆ ਤੇ ਹੁਣ ਆਹ ਇੱਥੋਂ ਖੋਲ੍ਹਿਆ ਤੇ ਆਹ ਸਾਰਾ ਪੱਟਾ ਭਰ ਜੂਗਾ। ਤੇ ਇਹ 'ਚ ਸਿਰਫ ਤੀਜਾ ਪਾਣੀ ਲਾ ਰਿਹਾ, ਜੀਰੀ ਚੱਲ ਪਈ, ਹਰੇ ਬਈ ਮਾਰਨ ਲੱਗ ਗਈ ਹੈ। ਤੇ ਇਹ ਤੋਂ ਪਹਿਲਾਂ ਇੱਕ ਦਿਨ ਟਰਾਂਸਫਾਰਮ ਮੱਚ ਗਿਆ ਤੇ ਇੱਕ ਦਿਨ ਪਾਣੀ ਅਸੀਂ ਊਂ ਸੁਕਾਤਾ ਤੇ ਅੱਜ ਫਲਟ ਪੈਣ ਬਾਅਦ ਲਾਈਟ ਹੁਣ ਆਈ ਹੈ। ਚਲ ਇਹ ਭਰ ਜੂਗਾ, ਅੱਠ ਨੌ ਵਜੇ ਮੋਟਰ ਬੰਦ ਕਰ ਜਾਂਗੇ, ਕੱਲ੍ਹ ਨੂੰ ਦਿਨੇ ਫੇਰ ਪਾ ਲਾਂਗੇ। ਬਣੇ ਰਹੋ ਬਲੌਗ ਨਾਲ, ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਉਂਦੇ ਆ। ਚਲੋ ਚੱਲਦੇ ਹਾਂ ਜੀ। ਹਾਂਜੀ, ਇੱਕ ਵਾਰ ਫੇਰ ਹਾਜ਼ਰ ਹਾਂ। ਸ਼ਾਮ ਦਾ ਟਾਈਮ ਹੋ ਚੁੱਕਿਆ, ਅੱਠ ਵੱਜਣ ਵਾਲੇ ਨੇ, ਅੱਠ ਵੱਜ ਹੀ ਨਾ ਗਏ ਹੁਣ, ਬਾਹਰੇ ਬੈਠੇ ਹਾਂ ਜੇ, ਦਿਨ ਖੜਾ ਗਾ। ਤੇ ਮੈਂ ਆਹ ਵੀਡੀਓ ਚਲਾ ਰਿਹਾ ਸੀ, ਵੀਡੀਓ 'ਚ ਦੇਖਿਆ ਇੱਕ ਇੰਸਟਾਗ੍ਰਾਮ 'ਤੇ ਸਟੋਰੀਆਂ ਜਿਹੀਆਂ ਪਾਉਂਦੀ ਸੀ ਕਮਲ ਕੌਰ, ਕੰਚਨ ਕੁਮਾਰੀ ਇਹਦਾ ਨਾਂ ਸੀ ਉਹਦਾ। ਕਹਿੰਦੇ ਨੇ ਵੀ ਗੱਡੀ 'ਚ ਉਹਦੀ ਲਾਸ਼ ਮਿਲੀ ਆ। ਗੱਲ ਸੁਣ ਕੇ ਘਬਰਾਹਟ ਜਿਹੀ ਹੋਈ ਤੇ ਉਹ ਵੀਡੀਓ ਜਿਹਾ ਪਾਉਂਦੀ ਹੁੰਦੀ ਸੀ ਬਈ ਆ ਤੁਸੀਂ ਦੇਖੀਆਂ ਹੋਣੀਆਂ ਸਭ ਨੇ, ਮਤਲਬ ਕਿ ਗਲਤ ਜਿਹੀ ਭਾਸ਼ਾ 'ਚ ਬੋਲਦੀ ਹੁੰਦੀ ਸੀ। ਪਤਾ ਨਹੀਂ ਕੀ ਗੱਲ ਆ ਉਹਦਾ, ਕਿਵੇਂ ਗੱਡੀ 'ਚ ਉਹਦੀ ਲਾਸ਼ ਮਿਲੀ ਆ, ਮੁਸ਼ਕੀ ਹੋਈ। ਤੇ ਇਹ 'ਚ ਵੀਡੀਓ ਚੱਲ ਰਹੀਆਂ ਨੇ ਥਾਂ ਥਾਂ, ਹਰੇਕ ਚੈਨਲ ਵਾਲੇ ਨੇ ਉਹੀ ਖਬਰ ਚੱਕ ਰੱਖੀ। ਅੱਜ ਘਟਨਾ ਮਾੜੀ ਹੋਈ ਹੈ। ਚਲੋ ਜੇ ਕਿਸੇ ਦੇ ਕੋਈ ਰੰਜਿਸ਼ ਸੀ, ਬਹਿ ਕੇ ਮਸਲਾ ਹੱਲ ਕਰਨਾ ਸੀ ਨਾ, ਮਾਰਨਾ ਸੀ ਵਿਚਾਰੀ ਨੂੰ। ਫਿਰ ਬਾਕੀ ਸਿਰ ਇੱਕ ਦੋ ਦਿਨਾਂ 'ਚ ਪਤਾ ਲੱਗ ਜੂ ਕੀ ਕਾਂਡ ਹੋਇਆ ਕੀ ਨਾ, ਪੁਲਿਸ ਇਨਵੈਸਟੀਗੇਟ ਕਰੂਗੀ ਤੇ ਉਹਦੇ ਬਾਰੇ ਆਪਾਂ ਫਿਰ ਉੱਦੇ ਜ਼ਰੂਰ ਗੱਲ ਕਰਾਂਗੇ। ਇੱਕ ਦਿਨ 'ਚ ਨਿਕਲ ਆਊ। ਤੇ ਕੋਈ ਵੀ ਬੰਦਾ ਜਦੋਂ ਮਸ਼ਹੂਰ ਹੁੰਦਾ ਹੈ, ਚਾਹੇ ਉਹ ਚੰਗੇ ਕੰਮ ਨਾਲ ਹੁੰਦਾ ਚਾਹੇ ਮਾੜੇ ਨਾਲ, ਉਹਦੇ ਦੁਸ਼ਮਣ ਤਾਂ ਹਰੇਕ ਦੇ ਹੋ ਜਾਂਦੇ ਨੇ, ਚੰਗੇ ਵਾਲੇ ਦੇ ਵੀ ਮਾੜੇ ਵਾਲੇ ਦੇ ਵੀ। ਚਲੋ ਜੋ ਕੁਛ ਹੋਇਆ ਮਾੜਾ ਹੋਇਆ ਹੈ ਨਾ। ਤੇ ਜੇ ਕਿਸੇ ਦਾ ਰੌਲਾ ਹੁੰਦਾ ਬਹਿ ਕੇ ਨਿਬੇੜ ਲਏ ਬਾਈ। ਇਹ ਚੀਜ਼ਾਂ ਨਾਲ ਪੀੜ੍ਹੀਆਂ 'ਚ ਦੁਸ਼ਮਣੀ ਪੈ ਜਾਂਦੀ ਹੈ, ਨਾਲੇ ਅਗਲੇ ਦਾ ਘਰ ਪੱਟਿਆ ਜਾਂਦਾ। ਚੰਗੀਆਂ ਗੱਲਾਂ ਨਹੀਂ ਹੈਗੀਆਂ ਇਹ। ਤੇ ਆਏ ਸੀ, ਆ ਕੇ ਟੋਕਾ ਟਾਕਾ ਕਰਿਆ, ਕੱਖ ਵੱਢ ਕੇ ਲਿਆਇਆ, ਤੁਹਾਨੂੰ ਦੱਸਿਆ ਸੀ। ਤੇ ਹੁਣ ਸ਼ਾਮ ਹੋ ਗਈ, ਜੋਤ ਕਹਿੰਦਾ ਡੈਡੀ ਟਰੈਕਟਰ ਧੋਣਾ। ਅੱਜ ਜਿਹੜਾ ਅਸੀਂ ਕਿਰਾਏ 'ਤੇ ਕਰਿਆ ਇੱਕ ਘਰ ਦਾ ਕੱਦੂ, ਉਹਦਾ ਵੀ ਨਿਬੜ ਗਿਆ ਤੇ ਉਹਦੇ ਦੋ ਕਿੱਲੇ ਰਹਿ ਗਏ, ਅਜੇ ਬਹੁਤ ਛੋਟੀ ਆ ਤੇ ਉਹ ਲਾਊ ਲੇਟ ਹਜੇ ਵੀਹ ਦਿਨਾਂ ਨੂੰ। ਤੇ ਸਾਡਾ ਵੀ ਨਿਬੜ ਗਿਆ ਅੱਜ, ਪੌਦ ਪੂਦ ਵਾਲਾ ਲੱਗ ਗਿਆ। ਪੌਦ ਕਹਿ ਦਿੰਦੇ ਆਪਾਂ, ਫੱਕ ਕਹਿ ਦਿੰਦੇ ਹਾਂ, ਪਨੀਰੀ ਕਹਿ ਦਿੰਦੇ ਹਾਂ, ਝੋਨਾ ਕਹਿ ਦਿੰਦੇ ਹਾਂ, ਮੂੰਜੀ ਕਹਿ ਦਿੰਦੇ ਹਾਂ, ਤੇ ਉਹ ਵੀ ਆਪਣਾ ਲੱਗ ਗਿਆ। ਤੇ ਜੋਤ ਕਹਿੰਦਾ ਹੁਣ ਮੈਂ ਲਾਉਣਾ ਡੈਡੀ ਗਾਰਾ ਮੋਟਾ ਮੋਟਾ, ਤੇ ਕਹਿੰਦਾ ਇਹ ਨਹੀਂ ਪਤਾ ਜੇ ਜੀ ਲੱਗਿਆ ਰਹੇ ਮੈਂ ਸਮਾਰ ਕੇ ਧੋਦਾ, ਠੰਡ ਆ ਕਹਿੰਦਾ ਹੁਣ ਦਿਨ ਇੰਨੀ ਗਰਮੀ ਸੀ। ਸਾਡੇ ਕੋਲ ਤਾਂ ਅੱਜ ਖਿੱਚਮਾਰ ਕੰਮ ਸੀ, ਕਿਉਂ ਜੀ ਸਾਨੂੰ ਐਂ ਸੀ ਫੱਕ ਫੁੱਕ ਵਾਲਾ ਲੱਗ ਜੇ, ਬਹੁਤ ਵਾਲਾ ਸਾਰਾ ਕੰਮ ਨਿਬੜ ਜੇ। ਤੇ ਆਪਣਾ ਝੋਨਾ ਜਿਹੜਾ ਪੀਲੀ ਉਸ ਵਾਲਾ ਸੀ ਗੇਤਾ ਤਕਰੀਬਨ ਲੱਗ ਗਿਆ, ਤੇ ਹੁਣ ਰਹਿ ਗਈ ਸੱਬੀ ਆਪਣੀ ਛੇ ਕਿੱਲੇ ਲਾਉਣ ਵਾਲੀ, ਜਿਹੜੀ ਮੱਕੀ ਦੇ ਚਾਰ ਵਾਲੀ ਆ, ਉਹ ਲਾਵਾਂਗੇ ਆਪਾਂ ਇੱਕ ਸਾਉਣ ਨੂੰ। ਇੱਕ ਸਾਉਣ ਨੂੰ ਸੱਬੀ ਲਾਉਣ ਲੱਗ ਜਾਂਗੇ, ਪੰਦਰਾਂ ਸਾਉਣ ਤੱਕ ਲਾਵਾਂਗੇ ਆਪਾਂ, ਇੱਕ ਅਗਸਤ ਤੱਕ ਪੰਦਰਾਂ ਸੌ ਨੌ ਉਹ ਮੱਕੀ ਚਾਰ ਕੇ ਹੌਲੀ ਹੌਲੀ ਲਾਵਾਂਗੇ ਸ਼ਾਂਤੀ ਨਾਲ। ਤੇ ਚਲੋ ਜੀ ਆਇਓ ਘੁੰਮ ਲਿਆਉਂਦੇ ਜੋਤ ਨਾਲ ਤੁਹਾਨੂੰ, ਸ਼ੌਂਕੀ ਸਰਦਾਰ ਪੁੱਤ ਨੂੰ। ਕਹਿੰਦਾ ਜੱਟ ਡਰਾਈਵਰ ਫੌਜੀ ਤਿੰਨੇ ਵਿਹਲੇ ਬਹਿੰਦੇ ਨਾ। ਗਾਣੇ ਵਾਲੇ ਨੇ ਬਿਲਕੁਲ ਸਹੀ ਕਿਹਾ, ਜੱਟ ਹੋਇਆ, ਜੱਟ ਦਾ ਪੁੱਤ ਹੋਇਆ, ਡਰਾਈਵਰ ਹੋਇਆ, ਇਹ ਵੀ ਜੱਟਾਂ ਦੀ ਵੱਧ ਹੁੰਦੇ ਨੇ ਆਪਣੇ ਕਿਰਤੀ ਬੰਦਿਆਂ ਦੇ ਧੀ ਪੁੱਤ, ਗਰੀਬਾਂ ਦੇ ਤੇ ਕਿਸਾਨਾਂ ਦੇ। ਤੇ ਡਰਾਈਵਰ ਫੌਜੀ, ਫੌਜ 'ਚ ਵੀ ਆਪਣੇ ਗਰੀਬ ਦੇ ਜਵਾਕ ਜਾਣਗੇ ਜਾਂ ਜ਼ਿਮੀਂਦਾਰਾਂ ਜਾਣਗੇ। ਤੇ ਕਿਉਂ ਆਪਾਂ ਤਾਂ ਸ਼ਹੀਦੀਆਂ ਖਾਤਰ ਮੋਰਚਿਆਂ ਖਾਤਰ ਹੀ ਬਣਿਆ। ਤੇ ਜੋਤ ਲੱਗ ਲਾ ਰਿਹਾ ਮੋਰਚਾ ਟਰੈਕਟਰ ਨਾਲ, ਇੰਨਾ ਜ਼ਿਆਦਾ ਗਾਰਾ, ਮੈਂ ਤਾਂ ਕਿਹਾ ਸੀ ਬੀਹੀ 'ਚ ਕੱਢ ਲਿਆ ਮੈਂ, ਬੀਬੀ ਨੂੰ ਤੜਕੇ ਔਖਾ ਹੋ ਜੂ। ਕਹਿੰਦਾ ਡੈਡੀ ਗਾਰਾ ਆਪਾਂ ਚੱਕ ਦਾਂਗੇ ਸਵੇਰੇ ਬੱਠਲਾਂ ਨਾਲ, ਕਹਿੰਦਾ ਮੈਨੂੰ ਹੁਣ ਧੋ ਲੈਣ ਦੇ। ਲੱਗ ਗਿਆ ਸੁਧੇ ਰੂਟਾਵੇਟਰੀ, ਮੋਟਾ ਮੋਟਾ ਗਿੱਲਾ ਕਰ ਲਿਆ ਟਰੈਕਟਰ ਸਾਰਾ ਉਹਨੇ। ਹੁਣ ਮਡਗਾਟਾਂ ਚੋਂ ਕੱਢੂਗਾ ਗਾਰਾ। ਇੱਕ ਗੱਲ ਹੋਰ ਤੁਹਾਨੂੰ ਦੱਸਣਾ ਬਾਈ, ਸ਼ਾਮ ਦਾ ਟਾਈਮ ਹੈ, ਕੋਈ ਲਾਈਟ ਦਾ ਇੰਨਾ ਚਾਨਣ ਨਹੀਂ ਅਜੇ। ਜਦੋਂ ਟਰੈਕਟਰ ਨੂੰ ਕੱਦੂ ਚੋਂ ਕੱਢ ਕੇ ਧੋਨੇ ਆ, ਟਰੈਕਟਰ ਤੇ ਅੱਡੀ ਸ਼ਾਈਨਿੰਗ ਆ ਜਾਂਦੀ ਹੈ, ਅੱਡੀ ਚਮਕ ਆ ਜਾਂਦੀ ਹੈ, ਟਰੈਕਟਰ ਦੁੱਗਣਾ ਸੋਹਣਾ ਲੱਗਣ ਲੱਗ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਆਹ ਹੁਣ ਇਹਨੂੰ ਧੋਈ ਜਾਂਦਾ, ਤੁਹਾਨੂੰ ਸਵੇਰੇ ਦਿਖਾਵਾਂਗੇ ਇਹਦੀ ਵੀਡੀਓ ਕੱਲ੍ਹ ਵਾਲੀ 'ਚ। ਟਰੈਕਟਰ ਐਂ ਲੱਗੂ ਜਿਵੇਂ ਏਜੰਸੀ 'ਚੋਂ ਨਿਊ ਬ੍ਰਾਂਡ ਕਢਾਇਆ ਹੋਇਆ। ਅੱਜ ਇਹਦੀ ਇੱਕ ਸਾਨੂੰ ਹੋਰ ਪ੍ਰੋਬਲਮ ਆ ਗਈ, ਤੇ ਹੁਣ ਜੇ ਵਿਚਾਲੇ ਖਿਲਾਉਣੇ ਆ ਤਾਂ ਸਾਡਾ ਕੰਮ ਵਾਲਾ ਰੁਲੂਗਾ ਟਰੈਕਟਰ ਦਾ। ਜਿਹੜੀ ਇਹਦੀ ਰੂਟਾਵੇਟਰ ਵਾਲੀ ਪੀਟੀਓ ਅੱਜ ਮੈਂ ਮਸਾਂ ਪੌਦ ਵਾਲਾ ਵਾਹ ਕੇ ਆਇਆ, ਜਦੋਂ ਵੱਧ ਲੋਡ ਤੇ ਲੱਗੇ ਨੇ ਰੁਕ ਜਾਂਦੀ ਹੈ। ਇਹਦਾ ਮਤਲਬ ਕਿ ਇਹਦੀ ਕਲੱਚ ਪਲੇਟ 'ਚ ਪ੍ਰੋਬਲਮ ਆ ਗਈ ਜਿਹੜੀ ਪੀਟੀਓ ਵਾਲੀ ਹੁੰਦੀ ਹੈ। ਤੇ ਹੁਣ ਚਲੋ ਇਹਦੀ ਦੂਜੀ ਕਲੱਚ ਪਲੇਟ ਵੀ ਪਵਾਉਣੀ ਆ ਮੂਹਰੇ ਕਿਰਾ, ਹੁਣ ਅਸੀਂ ਔਖੇ ਸੌਖੇ ਡੰਗ ਜਾਂ ਸਾਰਾਂਗੇ, ਹੌਲੀ ਹੌਲੀ ਕੱਦੂ ਕਰ ਲਾਂਗੇ। ਕੱਦੂ ਜਾਂ ਚੱਲੀ ਜਾਂਦਾ, ਰੁੱਖੇ ਸੁੱਕੇ ਵਾਹਣ 'ਤੇ ਨਹੀਂ ਚੱਲਦਾ। ਕਿਉਂ ਪਹਿਲਾਂ ਤਵੀਆਂ ਨਾਲ ਵਾਹ ਕੇ ਚੱਲ ਕੱਦੂ ਇਹਦੇ ਨਾਲ ਕਰ ਲਾਂਗੇ ਰੂਟਾਵੇਟਰ ਨਾਲ, ਨਹੀਂ ਇੱਕ ਦੋ ਦਿਨ ਭੈਣ ਕਾ ਟਰੈਕਟਰ ਲਿਆ ਮੈਂ ਕੱਦੂ ਵੇਲੇ। ਤੇ ਹੁਣ ਤਾਂ ਜੀਰੀ ਵੱਢ ਕੇ ਹੀ ਕਰਾਵਾਂਗੇ, ਵੱਢਣ ਤੋਂ ਪਹਿਲਾਂ ਕੰਮ ਕਰਾਵਾਂਗੇ, ਫਿਰ ਉਦੋਂ ਸੁਪਰ ਸੀਡਰ ਪਾਉਣਾ ਹੁੰਦਾ ਇਹਦੇ ਮਗਰ, ਸੁਪਰ ਸੀਡਰ ਨਾਲ ਕਣਕ ਬੀਜਣੀ ਹੁੰਦੀ ਹੈ। ਤੇ ਅੱਜ ਨਵੀਂ ਪ੍ਰੋਬਲਮ ਛਿੜ ਗਈ। ਹਾਂ ਭਾਈ ਸਰਦਾਰ ਸਾਹਿਬ, ਕਿਵੇਂ ਗੱਲਬਾਤ? ਲੋਟ ਲਾ ਰਹੇ ਪੁੱਤ ਕਰ, ਤੜਕੇ ਬੈਠਣਾ ਚੱਕਣਾ ਪਊ ਨਾ ਆਪਾਂ ਨੂੰ। ਕੋਈ ਨਾ ਕੋਈ ਨਾ ਫਿਰ ਤੜਕੇ ਚੱਕ ਕਰਾਂਗੇ ਬਾਈ। ਹੋਰ ਕੀ ਹਾਲ ਹੈ ਭਾਈ? ਹੋਰ ਹੱਲ ਨਹੀਂ ਕੋਈ ਇਹਦਾ, ਸੋਹਣਾ ਬਣ ਜੂ ਟਰੈਕਟਰ।
ਦਵਿੰਦਰ, ਇਹਨੂੰ ਗਿੱਲਾ ਕਰ ਲੈ ਰੂਟਾਵੇਟਰ ਨੂੰ, ਮੋਟਾ ਮੋਟਾ ਲਾ ਦੇ ਰੂਟਾਵੇਟਰ ਨੂੰ, ਸਮਾਰ ਕੇ ਨਾ ਧੋਈਂ ਭਾਨੀ, ਕਿਉਂ ਇਹਦਾ ਹਜੇ ਆਪਾਂ ਕੱਦੂ ਚੱਲੂਗਾ। ਤੇਰਾ ਮੋਟਾ ਮੋਟਾ ਜੀ ਲਾ ਦੇ ਰੂਟਾਵੇਟਰ ਤੇਰਾ। ਠੰਡੇ ਸੁਭਾਅ ਦਾ ਬੰਦਾ ਦਵਿੰਦਰ, ਹੌਲੀ ਹੌਲੀ ਕੰਮ ਦਾ ਸ਼ੌਕੀਨ ਹੈ ਖੇਤੀ ਦਾ। ਮੈਂ ਕਿਹਾ ਪੜ੍ਹ ਲਿਖ ਲੈ, ਕੋਈ ਜੌਬ ਤੇ ਲੱਗ ਜਾਏਗਾ। ਇਹ ਤਾਂ ਜਮਾ ਐਂਡ ਵਾਲਾ ਹਥਿਆਰ ਹੈ, ਐਂਡ ਤੇ ਜਮਾ ਰੌਂਦ ਪਾ ਲਈ। ਮੈਂ ਕਿਹਾ ਜਦੋਂ ਐ ਵੀ ਕੋਈ ਕਿਸੇ ਪਾਸੇ ਹੱਲ ਨਾ ਹੋਇਆ ਭਾਈ। ਚਲੋ ਇੱਕ ਗੱਲ ਹੈਗੀ ਹੈ ਜੀ, ਆਪਾਂ ਵਿਹਲਾ ਇਹਨੂੰ ਛੱਡਣਾ ਨਹੀਂ। ਜਦੋਂ ਸਕੂਲ ਜਾਣ ਲੱਗ ਗਿਆ, ਛੁੱਟੀਆਂ ਖਤਮ ਹੋ ਗਈਆਂ, ਸਕੂਲ ਜਾਊ, ਓਨਾ ਚਿਰ ਇਹਨੂੰ ਆਪਾਂ ਨੇ ਰੱਖਣਾ ਕੰਮ 'ਚ ਦੱਬ ਕੇ। ਇਹ ਰੇਹ ਵੀ ਸਟਿਆਊਗਾ, ਜੀਰੀ ਵੀ ਲਵਾਊ, ਚਾਰ ਵੀ ਪਵਾਊ, ਸਾਰਾ ਕੰਮ ਨਾਲ ਕਰਾਉਂਦਾ ਤੇ ਆਪਾਂ ਇਹਨੂੰ ਵਿਹਲਾ ਨਹੀਂ ਛੱਡਣਾ। ਕੁਲਦੀਪ ਮਾਣਕ ਕਹਿੰਦਾ ਹੁੰਦਾ, ਪੁੱਤਰ ਧੀ ਤੇ ਖੁਰਪਾ ਚੰਡੇ ਹੀ ਕੰਮ ਦਿੰਦੇ ਨੇ, ਵੀ ਧੀ ਪੁੱਤ ਨੂੰ ਵਿਹਲਾ ਨਾ ਛੱਡੋ, ਮਾੜੇ ਬੰਦੇ ਕੋਲੇ ਮਤਲਬ ਕਿ ਨਾ ਰਲਣ ਦਿਓ ਧੀ ਪੁੱਤ ਨੂੰ। ਕਿਉਂ ਇਹ ਵੀ ਅੱਗ ਵਾਂਗੂ ਹੀ ਜਿਵੇਂ ਅੰਗਿਆਰੀ ਪੈਂਦੀ ਆ, ਉਹੀ ਗੱਲ ਹੋ ਜਾਂਦੀ ਹੈ ਤੇ ਵਿਗੜਦਾ ਪਤਾ ਨਹੀਂ ਲੱਗਦਾ ਧੀ ਪੁੱਤ ਦਾ। ਇਸੇ ਗੱਲ ਕਰਕੇ ਆਪਦੇ ਅੱਖਾਂ ਮੂਹਰੇ ਰੱਖੋ ਧੀ ਪੁੱਤ ਨੂੰ, ਕੰਮ 'ਚ ਦੱਬ ਕੇ ਰੱਖੋ। ਤੇ ਚੱਲ ਪੜ੍ਹਾਉਣਾ ਲਿਖਾਉਣਾ ਤਾਂ ਹੈਗੀ ਆ, ਲਾਡ ਹਿਸਾਬ ਦਾ ਜਿੰਨਾ ਕੁ ਲੜਾਉਣ ਦਾ ਹੱਕ ਬਣਦਾ ਲੜਾਈਏ। ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਬਲੌਗ 'ਚ ਕੋਈ ਮਾੜਾ ਚੰਗਾ ਗਲਤ ਬੋਲਿਆ ਤਾਂ ਮਾਫ ਕਰਿਓ, ਚੰਗਾ ਬੱਲਾ ਬੋਲਿਆ ਗਿਆ ਹੋਇਆ ਸਵੀਕਾਰ ਕਰਿਓ। ਤੇ ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਹੁਣ ਹੋ ਗਿਆ ਕਵੇਲਾ, ਗੁੱਡ ਨਾਈਟ ਤੇ ਸਤਿ ਸ੍ਰੀ ਅਕਾਲ, ਬਾਏ ਬਾਏ ਜੀ।